ਆਪਣੇ ਮਨ ਨੂੰ ਸਵਾਰਨਾ ਅਸੀਂ, ਫਿਰ ਦੂਜੇ ਨੂੰ ਸਵਾਰਨ ਦੀ ਸਮਰੱਥਾ ਵੀ ਆ ਸਕਦੀ ਹੈ ਜੇ ਅਸੀਂ ਆਪਣੇ ਆਪ ਨੂੰ ਸਵਾਰਾਂਗੇ ਗੁਰੂ ਦੀ ਮੱਤ ਲੈ ਕੇ। ਅੱਗੇ ਪਾਤਸ਼ਾਹ ਨੇ ਕਿਹਾ, ਏ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ। ਕਈ ਸੋਚਦੇ ਨੇ ਸਰੀਰ ਦਾ ਕਿਸੇ ਤਸਵੀਰ ਲਾਗੇ ਰਹਿਣਾ, ਸਾਡੇ ਸਰੀਰ ਦਾ ਕਿਸੇ ਦੇਹ ਲਾਗੇ ਰਹਿਣਾ ਹਰੀ ਨਾਲ ਰਹਿਣਾ ਹੈ। ਨਹੀਂ, ਹਰੀ ਨਾਲ ਰਹਿਣ ਦਾ ਅਰਥ ਮਨ ਨੂੰ ਨਾਮ ਨਾ ਭੁੱਲੇ, ਮਨ ਨੂੰ ਸੱਤ ਨਾ ਭੁੱਲੇ, ਦਇਆ ਨਾ ਭੁੱਲੇ, ਇਮਾਨਦਾਰੀ ਨਾ ਭੁੱਲੇ, ਇਨਸਾਨੀਅਤ ਨਾ ਭੁੱਲੇ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਕਹਿੰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹਾਉ ਤੂੰ ਮਨ ਮੇਰੇ। ਫਿਰ ਕਿਹਾ, ਹਰ ਨਾਲ ਰਹੋ ਤੂੰ ਮਨ ਮੇਰੇ। ਮਨਾ ਸਦਾ ਹੀ ਹਰੀ ਨਾਲ ਜੁੜਿਆ ਰਹੋ। ਜਿਹੜੀ ਕਿਰਿਆ ਸਾਨੂੰ ਦੱਸਦੀ ਆ ਆ ਚੰਗਾ ਆ ਮਾੜਾ, ਉਹਦੇ ਨਾਲ ਜੁੜਿਆ ਰਹੋ, ਸਦਾ ਹੀ ਜੁੜਿਆ ਰਹੋ। ਜਦੋਂ ਇਸੇ ਤਰ੍ਹਾਂ ਹਰੀ ਨਾਲ ਜੁੜਿਆ ਰਹੇਗਾ, ਅਸੀਂ ਰਹਾਂਗੇ ਹਰੀ ਨਾਲ ਜੁੜੇ, ਤਾਂ ਕੀ ਹੋਏਗਾ? ਦੁੱਖ ਸਭ ਵਿਸਾਰਨਾ, ਦੁੱਖ ਸਭ ਵਿਸਾਰਨਾ, ਦੁੱਖ ਇਹ ਇਹ ਦੁੱਖ ਸਭ ਵਿਸਾਰਨਾ ਨਾ, ਇਹ ਕਿਰਪਾ ਤਾਂ ਨਹੀਂ ਹੁੰਦੀ। ਮਨ ਹੈ ਨਾ ਜਿਹੜਾ, ਤੁਸੀਂ ਮਨ ਨੂੰ ਜਿੱਧਰ ਮਰਜ਼ੀ ਲਾਓ ਮਨ ਲੱਗ ਜਾਣਾ ਹੈ। ਚਾਲੀ ਦਿਨ ਕੋਈ ਇਦਾਂ ਦਾ ਕਰਮ ਕਰੋ, ਚੰਗਾ ਕਰੋ, ਕੋਈ ਚੰਗੀ ਆਦਤ ਪਾ ਲਓ, ਹੈਬਿਟਸ ਪਾ ਲਓ, ਮਨ ਨੇ ਉਦਾਂ ਹੀ ਹੋ ਜਾਣਾ ਹੈ। ਕਈਆਂ ਦਾ ਮਨ ਹੈਵੀ ਹੋਇਆ, ਕਈਆਂ ਦਾ ਇਹ ਮਨ ਲਾਉਣਾ ਕਿੱਥੇ ਸੀ? ਇਹ ਮਨ ਮੇਰਿਆ ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਲਾਣਾ ਤੇ ਇੱਥੇ ਸੀ ਮਨ, ਨਾਮ ਨਾਲ ਲਾਣਾ ਸੀ, ਤੇ ਮਨ ਕਿੱਥੇ ਜੁੜਿਆ ਹੋਇਆ? ਇੱਕ ਇਹ ਛੋਟੀ ਜਿਹੀ ਚੀਜ਼ ਆਈ ਹੈ, ਇੱਕ ਫੋਨ। ਫੋਨ ਨੂੰ ਇਦਾਂ ਦੇਖਦਾ ਨਾ ਬੰਦਾ, ਇੱਕ ਉਂਗਲੀ ਇਦਾਂ, ਮਨ ਪੂਰਾ ਲੱਗਿਆ ਹੋਇਆ, ਇਦਾਂ ਚੱਲਦਾ ਹੈ। ਫੇਸਬੁੱਕ ਚੱਲ ਅੱਗੇ, ਅੱਗੇ ਕੋਈ ਹੋਰ ਚੀਜ਼ ਆ ਗਈ, ਚੱਲ ਅੱਗੇ, ਅੱਗੇ ਚੱਲ। ਹੁਣ ਜਿੱਦਾਂ ਦਾ ਚੰਗਾ ਲੱਗਦਾ ਨਾ, ਜਿੱਦਾਂ ਦਾ ਸਾਡਾ ਬ੍ਰੇਨ ਹੈ, ਜਿੱਦਾਂ ਦੀ ਸਾਡੀ ਸਮਝ ਹੈ, ਸੋਚ ਹੈ, ਕਿਉਂਕਿ ਨਾਮ ਤੋਂ ਟੁੱਟੇ ਹੋਏ ਨੇ ਜਿਹੜੇ, ਉਹ ਉਹ ਚੱਲਦੇ ਰਹਿੰਦੇ ਨੇ ਅੱਗੇ ਅੱਗੇ, ਫਿਰ ਉੱਥੇ ਰੋਕ ਲੈਂਦੇ ਨੇ, ਉੱਥੇ ਪੰਜ ਮਿੰਟ ਖਰਾਬ, ਅੱਗੇ ਫੇਰ ਚੱਲਦੇ ਨੇ, ਹੋਰ ਖਰਾਬ ਪੂਰਾ। ਹਾਂ, ਇੱਕ ਚੰਗਾ ਪੱਖ ਵੀ ਹੈ, ਚੰਗਾ ਕੁਝ ਵੀ ਬਹੁਤ ਹੈ ਵਿੱਚ। ਚੰਗੇ ਭੈਣ ਭਰਾ ਜਿਹੜੇ ਨੇ, ਜਿਨ੍ਹਾਂ ਦੀ ਸਮਝ ਬੜੀ ਸਮਝ ਕਿਰਪਾ ਹੋਈ ਹੈ ਜਿਨ੍ਹਾਂ ਤੇ, ਉਹ ਚੰਗਾ ਕੁਝ ਵੀ ਵੇਖਦੇ ਨੇ, ਮੁਬਾਰਕ ਹੈ। ਪਰ ਕਈਆਂ ਦੀ ਉਂਗਲੀ ਸਾਰਾ ਦਿਨ ਇਦਾਂ ਚੱਲਦੀ ਰਹਿੰਦੀ ਹੈ, ਉਹਨਾਂ ਦਾ ਮਨ ਕਿੱਥੇ ਜੁੜਿਆ ਜੀ? ਗਲਤ ਜੁੜ ਗਿਆ ਨਾ, ਮਨ ਹੈਵੀ ਹੋ ਗਿਆ। ਜਦੋਂ ਮਨ ਤੇ ਚਿੱਤ ਇੱਕ ਹੋ ਗਿਆ, ਫਿਰ ਕਿਰਪਾ ਹੈ। ਦੁੱਖ ਸਭ ਵਿਸਾਰਨਾ। ਸੱਚ ਜਾਣਿਓ, ਦੁੱਖਾਂ ਦੇ ਤੂਫਾਨ ਕਿਉਂ ਨਾ ਆ ਜਾਣ, ਐਸੀ ਕਿਰਪਾ ਕਰਨਗੇ ਸਾਰੇ ਦੁੱਖਾਂ ਨੂੰ ਭੁਲਾ ਦੇਣਗੇ। ਕਿਉਂ? ਕਿਉਂਕਿ ਦੁੱਖ ਨੇ ਹੁਣ ਸਾਨੂੰ ਦੁੱਖ ਵੱਡੇ ਲੱਗਦੇ ਨੇ।
ਜਦੋਂ ਜੀਵਨ ਵਿੱਚ ਗੁਰੂ ਆ ਗਿਆ, ਦੁੱਖ ਛੋਟੇ ਹੋ ਜਾਣੇ ਨੇ ਤੇ ਅਸੀਂ ਵੱਡੇ ਹੋ ਜਾਣਾ। ਹੁਣ ਦੁੱਖ ਵੱਡੇ ਨੇ, ਅਸੀਂ ਛੋਟੇ ਹਾਂ, ਸੱਚ ਹੈ। ਸਭ ਦੁੱਖਾਂ ਨੂੰ ਭੁਲਾ ਦੇਣਗੇ ਸਤਿਗੁਰੂ ਜੀ, ਦੁੱਖ ਖਤਮ। ਅੰਗੀਕਾਰ ਉਹ ਕਰੇ ਤੇਰਾ। ਇੱਕ ਗੱਲ ਜੀ ਇੱਥੇ ਧਿਆਨ ਰੱਖਿਓ, ਅੰਗੀਕਾਰੋ ਕਰੇ ਤੇਰਾ ਨਹੀਂ ਪੜ੍ਹਨਾ ਇੱਥੇ। ਅੰਗੀਕਾਰੋ ਕੁਝ ਨਹੀਂ ਬਣਦਾ, ਕੋਈ ਸ਼ਬਦ ਨਹੀਂ ਬਣਦਾ, ਕੋਈ ਅਰਥ ਨਹੀਂ ਬਣਦਾ। ਇਹਨੂੰ ਪੜ੍ਹਨਾ ਅੰਗੀਕਾਰ ਉਹ ਕਰੇ ਤੇਰਾ, ਹਰ ਵੇਲੇ ਸਦਾ ਹੀ ਰਾਖੀ ਕਰਨ ਵਾਲਾ ਹੈ, ਸੱਚਮੁੱਚ ਰਾਖੀ ਕਰਨ ਵਾਲਾ ਹੈ। ਸਭ ਛੱਡ ਜਾਣਗੇ, ਸਭ ਛੱਡ ਜਾਣਗੇ, ਪਰ ਜਦੋਂ ਸਭ ਛੱਡ ਜਾਣਗੇ, ਕੋਈ ਨਾ ਰਿਹਾ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਪੁੱਛੋ, ਮਾਛੀਵਾੜੇ ਦੇ ਜੰਗਲਾਂ ਵਿੱਚ ਕੌਣ ਹੈ ਨਾਲ? ਜਦੋਂ ਕੋਈ ਨਾ ਰਿਹਾ, ਸਭੋ ਭੱਜੈ ਆਸਰਾ, ਸਭੋ ਭੱਜੈ ਆਸਰਾ, ਸਭੋ ਭੱਜੈ ਕੈ ਸਭ ਅਸਰਾਓ, ਚੂਕੈ ਸਭ ਅਸਰਾਓ। ਕਿਸੇ ਦਾ ਆਸਰਾ ਨਹੀਂ ਦਿਸਦਾ। ਜੇ ਜੀਵਨ ਵਿੱਚ ਗੁਰੂ ਹੈ ਨਾ, ਸ਼ਬਦ ਹੈ, ਅੰਗੀਕਾਰ ਉਹ ਕਰੇ ਤੇਰਾ, ਸੱਚ ਜਾਣਿਓ। ਚਿਤ ਆਵੈ ਉਸ ਪਾਰ ਬ੍ਰਹਮ, ਚਿਤ ਆਵੈ ਉਸ ਪਾਰ ਬ੍ਰਹਮ। ਲੱਗੈ ਨਾ ਤਤੀ ਵਾਓ, ਲੱਗੈ ਨਾ ਤਤੀ ਵਾਓ। ਦੂਜੀ ਪੌੜੀ ਵਿੱਚ ਪਹਿਲਾ ਬਚਨ ਕੀ ਕਰਦੇ ਨੇ? ਇਹ ਮਨ ਮੇਰਿਆ, ਤੂੰ ਸਦਾ ਰੋ ਹਰ ਨਾਲੇ। ਜਦੋਂ ਅਸੀਂ ਹਰੀ ਨਾਲ ਜੁੜ ਕੇ ਰਵਾਂਗੇ, ਚੰਗੇ ਗੁਣਾਂ ਨਾਲ, ਨਾਮ ਨਾਲ ਜੁੜ ਕੇ ਰਵਾਂਗੇ, ਅੰਗੀਕਾਰ ਉਹ ਕਰੇ ਤੇਰਾ। ਅੰਗੀਕਾਰ ਹੁੰਦਾ ਅੰਗ। ਆ ਤੁਸੀਂ ਆਪਣੀ ਬਾਹਾਂ ਦੇਖੋ, ਆ ਤੁਹਾਡੀ ਬੋਡੀ ਨਾਲ ਬਾਂਹ ਜੁੜੀ ਹੋਈ ਹੈ, ਜਿਹਦੀ ਬਾਂਹ ਨਾ ਹੋਵੇ ਟੁੰਡਾ। ਆਪਣੀ ਅੱਖਾਂ ਵੇਖੋ, ਤੁਹਾਡੀ ਬੋਡੀ ਨਾਲ ਅੱਖਾਂ ਵੀ ਜੁੜੀਆਂ ਹੋਈਆਂ ਨੇ, ਜਿਹਦੀ ਅੱਖਾਂ ਨਾ ਹੋਣ ਅੰਨਾ। ਅੰਗੀਕਾਰ ਅੰਗ ਦੀ ਤਰ੍ਹਾਂ ਤੁਹਾਡੇ ਨਾਲ ਰਹੇਗਾ। ਕਹਿਣ ਮਾਤਰ ਨਹੀਂ, ਕਹਿੰਦੀ ਹੈ ਦੁਨੀਆ ਸਦਾ ਹੀ ਹੈ ਜੀ, ਨਾਲ ਹੀ ਹੈ। ਪਰ ਜਦੋਂ ਉਹਨਾਂ ਦੇ ਜੀਵਨ ਵਿੱਚ ਦੁੱਖਾਂ ਦੇ ਤੂਫਾਨ ਆ ਜਾਂਦੇ ਨੇ, ਜਦੋਂ ਨਰਵਸ ਹੁੰਦੇ ਨੇ, ਘਬਰਾਉਂਦੇ ਨੇ, ਡੋਲਦੇ ਨੇ, ਵਾਰ-ਵਾਰ ਡਿੱਗਦੇ ਨੇ, ਪਤਾ ਲੱਗਦਾ ਜੀਵਨ ਵਿੱਚ ਹਰੀ ਨਹੀਂ ਆਇਆ।
ਨਹੀਂ ਹਰੀ ਆਇਆ। ਸਾਡੇ ਜੀਵਨ ਵਿੱਚ ਦਿਸੇ ਸਚਾਈ, ਸਾਡੇ ਜੀਵਨ ਵਿੱਚ ਦਿਸੇ ਇਨਸਾਨੀਅਤ। ਹਰੀ ਨਾਲ ਦਿਸਦਾ ਹੈ, ਦਿਸਦਾ ਹੈ। ਕੋਈ ਰੱਬ ਨਹੀਂ ਹੁੰਦਾ, ਕਹਿ ਦਿੰਦੇ ਆ ਵੀ ਤੁਹਾਡੇ ਵਿੱਚ ਰੱਬ ਦਿਸਦਾ ਹੈ। ਜਿਸ ਦਿਨ ਦਿਸਣ ਲੱਗ ਗਿਆ, ਅੰਗੀਕਾਰ ਉਹ ਕਰੇ ਤੇਰਾ, ਸੱਚ ਜਾਣਿਓ ਕਾਰਜ ਸਭ ਸਵਾਰਨਾ। ਇੱਕ ਕਾਜ ਨਹੀਂ ਸਾਧ ਸੰਗਤ ਜੀ, ਇੱਕ ਕਾਜ ਨਹੀਂ, ਸਾਰੇ ਕਾਜ ਸਵਾਰ ਦੇਣਗੇ। ਤਾਂ ਜੇ ਕੇਵਲ ਇੱਕ ਓੰਕਾਰ ਤੇ ਭਰੋਸਾ ਹੈ, ਮੁਆਫ ਕਰਨਾ, ਅਸੀਂ ਡਿਪਾਰਟਮੈਂਟ ਬਣਾ ਲਏ ਨੇ, ਮੁਆਫ ਕਰਨਾ। ਪੈਸੇ ਦੇਣ ਵਾਲਾ ਡਿਪਾਰਟਮੈਂਟ ਹੋਰ ਹੈ, ਪੁੱਤਰ ਦੇਣ ਵਾਲਾ, ਧੀਆ ਦੇਣ ਵਾਲਾ ਡਿਪਾਰਟਮੈਂਟ ਹੋਰ ਹੈ। ਵੰਡ ਲਏ ਐਸੇ ਸੰਸਾਰ ਕੁਦਰਤ ਵਿੱਚ ਵੰਡ ਲਿਆ ਬੜਾ ਕੁਝ। ਮਾਰਨ ਵਾਲਾ ਡਿਪਾਰਟਮੈਂਟ ਹੋਰ ਹੈ, ਰਿਜ਼ਕ ਦੇਣ ਵਾਲਾ ਡਿਪਾਰਟਮੈਂਟ ਹੋਰ ਬਣਾ ਲਿਆ, ਤੇ ਜਿਹੜਾ ਪੈਦਾ ਕਰਦਾ ਉਹ ਡਿਪਾਰਟਮੈਂਟ ਹੋਰ ਬਣਾ ਲਿਆ। ਇੱਕ ਓੰਕਾਰ ਤੇ ਭਰੋਸਾ ਨਹੀਂ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਆਵਾਜ਼ ਉਠਾਈ ਸੀ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਜਦੋਂ ਭਾਈ ਸ਼ਰਨ ਵਿੱਚ ਆਵਾਂਗੇ, ਜਿਵੇਂ ਗੁਰੂ ਅੰਗਦ ਸਾਹਿਬ ਜੀ ਸ਼ਰਨ ਵਿੱਚ ਆਏ, ਬਾਬਾ ਲਹਿਣਾ ਜੀ ਸ਼ਰਨ ਵਿੱਚ ਆਏ, ਬਾਬਾ ਅਮਰਦਾਸ ਜੀ ਸ਼ਰਨ ਵਿੱਚ ਆਏ, ਜਦੋਂ ਅਸੀਂ ਵੀ ਇਸ ਤਰ੍ਹਾਂ ਸ਼ਰਨ ਵਿੱਚ ਆਵਾਂਗੇ, ਗੁਰੂ ਦੇ ਬਚਨ ਸੁਣਾਂਗੇ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਜਦੋਂ ਇਹ ਬਚਨ ਸੁਣਾਂਗੇ ਨਾ, ਬਚਨਾਂ ਨਾਲ ਸਾਂਝ ਪਾਵਾਂਗੇ, ਫਿਰ ਦੇਣ ਵਾਲਾ ਇੱਕ ਨਜ਼ਰ ਆਏਗਾ ਤੇ ਇੱਕ ਤੇ ਹੀ ਭਰੋਸਾ ਹੋਏਗਾ। ਸਭਨਾ ਗੱਲਾਂ ਸਮਰੱਥ ਸੁਆਮੀ। ਵੇਖੋ ਜੀ, ਵਿਅਕਤੀ ਹੈ ਜਿਹੜਾ ਨਾ, ਇੱਕ ਟਾਈਮ ਇੱਕ ਕੰਮ ਕਰ ਸਕਦਾ ਹੈ। ਠੀਕ ਹੈ, ਕਈਆਂ ਨੇ ਮਿਹਨਤ ਜ਼ਿਆਦਾ ਕੀਤੀ ਹੁੰਦੀ ਹੈ, ਇੱਕ ਬੰਦਾ ਹੀ, ਇੱਕ ਬੰਦੇ ਵਿੱਚੋਂ ਪੰਜ ਪੰਜ ਦਿਸਦੇ ਨੇ, ਇੱਕ ਬੰਦਾ ਹੀ ਕਈ ਕੰਮ ਕਰਦਾ ਹੁੰਦਾ ਹੈ। ਪਰ ਪਰਮਾਤਮਾ ਸਮਰੱਥ ਹੈ, ਸਰਬ ਕਲਾ ਸਮਰੱਥ ਹੈ, ਸਭ ਕੁਝ ਕਰ ਸਕਦਾ ਹੈ, ਸਭ ਕੁਝ ਉਹੀ ਕਰ ਰਿਹਾ ਹੈ। ਬੰਦਾ ਤੇ ਠੀਕ ਹੈ। ਹੁਣ ਤੁਸੀਂ ਮੈਨੂੰ ਇੱਥੋਂ ਲਾ ਕੇ ਕਿ ਵੀ ਚਲੋ ਉੱਥੋਂ ਚੱਲੋ, ਦਵਾਈ ਦਿਓ, ਡਾਕਟਰ ਡਾਕਟਰ ਦੀ ਥਾਂ ਬੈਠੋ, ਮੈਨੂੰ ਕੀ ਪਤਾ ਹੈ। ਸਭਨਾ ਗੱਲਾਂ ਸਮਰੱਥ ਸੁਆਮੀ, ਤੁਸੀਂ ਹੀ ਸਭ ਕੁਝ ਕਰਨ ਦੇ ਸਮਰੱਥ ਹੋ। ਐਸੇ ਸਤਿਗੁਰੂ ਨੂੰ, ਐਸੇ ਪਰਮਾਤਮਾ ਨੂੰ, ਐਸੇ ਨਾਮ ਨੂੰ, ਐਸੇ ਦੀਨ ਦਿਆਲ ਅੰਤਰਜਾਮੀ ਪਿਤਾ ਨੂੰ, ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ, ਸੋ ਕਿਉ ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ।
ਕਿਉਂ ਵਿਸਾਰਦਾ ਹੈ? ਕਹੈ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਹੇ ਮੇਰੇ ਮਨਾ, ਸਦਾ ਹੀ ਐਸੇ ਹਰੀ ਨਾਲ, ਪਰਮਾਤਮਾ ਦੇ ਨਾਮ ਨਾਲ ਜੁੜਿਆ ਰੋ।